ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਖੁਸ਼ੀਆਂ ਦੇਵੇ। ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਪਿੱਪਲੀ ਦਿਆ ਪੱਤਿਆ ਵੇ ਕਿਉਂ ਖੜ ਖੜ ਲਾਈ ਐ? ਝੜਨ ਪੁਰਾਣੇ ਵੇ ਰੁੱਤ ਨਵਿਆਂ ਦੀ ਆਈ ਐ। ਪਿੱਪਲੀ ਦਿਆ ਪੱਤਿਆ ਤੇਰੀਆਂ ਠੰਡੀਆਂ ਨੇ ਛਾਵਾਂ ਵੇ। ਝਿੜਕਣ ਜਦ ਸੱਸਾਂ ਨੇੜੇ ਲਾਉਂਦੀਆਂ ਮਾਵਾਂ ਵੇ। ਪਿੱਪਲੀ ਦਿਆ ਪੱਤਿਆ ਵੇ ਕੋਈ ਛੱਡੇ ਪਪੀਸੀ ਨਾ। ਲੋਕੀਂ ਐਵੇਂ ਗੱਲਾਂ ਕਰਦੇ ਸਾਡੇ ਨਾਲ ਬੀਤੀ ਵੇ। ਕੀਹਨੇ ਤਾਂ ਸੁਣਿਆ, ਕੀਹਨੇ ਆਣ ਸੁਣਾਇਆ ਨੀ। ਤੇਰਾ ਤਾਂ ਰਾਂਝਾ ਭਾਬੋ ਪੱਤਣਾਂ ਤੇ ਆਇਆ ਨੀ। ਦਿਓਰ ਨੇ ਸੁਣਿਆ, ਨਣਦ ਨੇ ਆ ਕੇ ਸੁਣਾਇਆ ਨੀ। ਤੇਰਾ ਤਾਂ ਰਾਂਝਾ ਭਾਬੋ ਪੱਤਣਾਂ ਤੇ ਆਇਆ ਨੀ। ਕਾਹਦੀ ਸੀ ਬੇੜੀ ਕਿੱਥੇ ਵੰਝ ਲਗਾਇਆ ਵੇ। ਕਾਹਦੀਆਂ ਸੀ ਲੱਜਾਂ ਜਿਹਦੇ ਨਾਲ ਪਾਰ ਲੰਘਾਇਆ ਵੇ।
ਸੋਨੇ ਦੀ ਬੇੜੀ ਚਾਂਦੀ ਵੰਝ ਲਗਾਇਆ ਨੀ, ਰੇਸ਼ਮ ਦੀਆਂ ਲੱਜਾਂ ਸਿੰਘ ਨੂੰ ਪਾਰ ਲੰਘਾਇਆ ਨੀ। ਆਇਆ ਸੀ ਰਾਤੀਂ ਚੜ੍ਹ ਕੇ ਸੌਂ ਗਿਆ ਚੁਬਾਰੇ ਵੇ। ਦੁੱਖ ਸੁੱਖ ਨਾ ਕੀਤਾ ਕੋਈ ਦੋਹਾਂ ਦੇ ਬਾਰੇ ਵੇ। ਆਇਆ ਸੀ ਤੜਕੇ ਵੇ, ਉੱਠ ਚੱਲਿਆ ਸੀ ਲੜਕੇ ਵੇ। ਮੈਂ ਹੀ ਖੜੋਤੀ ਸਿੰਘਾ ਤੇਰੇ ਘੋੜੇ ਨੂੰ ਫੜ ਕੇ ਵੇ। ਆਇਆ ਸੀ ਨੇਰੇ ਸਿੰਘਾ, ਉੱਠ ਚੱਲਿਆ ਸਵੇਰੇ ਵੇ। ਦੱਸ ਕੇ ਤਾਂ ਜਾਵੀਂ ਸਿੰਘਾ ਵਿੱਚ ਔਗਣ ਕੀ ਮੇਰੇ ਵੇ। ਔਗਣ ਕੀ ਪੁੱਛਦੀ ਗੋਰੀਏ, ਔਗਣ ਬਥੇਰੇ ਨੀ। ਮੈਂ ਵੀ ਹਾਂ ਔਗਣ ਹਾਰਾ, ਕਾਬਲ ਨਾ ਤੇਰੇ ਨੀ। ਪੇਕੇ ਤਾਂ ਜਾਕੇ ਗੋਰੀਏ ਸੁਰਮਾ ਕਿਉਂ ਪਾਇਆ ਨੀ? ਬੈਠਿਆਂ ਵੀਰਾਂ ਸਾਨੂੰ ਨਸ਼ਰ ਕਿਉਂ ਕਰਾਇਆ ਨੀ? ਭੈਣਾਂ ਵੀ ਪਾਇਆ ਸਿੰਘ ਜੀ, ਭਾਬੀਆਂ ਵੀ ਪਾਇਆ ਵੇ। ਇੱਕੋ ਸਲਾਈ ਮੈਂ ਤਾਂ ਦੋ ਨੈਣੀਂ ਲਾਇਆ ਵੇ।
ਸਹੁਰੇ ਕਿਉਂ ਜਾ ਕੇ ਸਿੰਘ ਜੀ ਦਾਰੂ ਕਿਉਂ ਪੀਤੀ ਵੇ? ਵੀਰਾਂ ਦੇ ਸਾਹਮਣੇ ਸਾਨੂੰ ਨਸ਼ਰ ਕਿਉਂ ਕੀਤੀ ਵੇ? ਸਾਲੇ ਵੀ ਪੀਤੀ ਗੋਰੀਏ, ਸਹੁਰੇ ਵੀ ਪੀਤੀ ਨੀ। ਇੱਕੋ ਗਲਾਸੀ ਮੈਂ ਤਾਂ ਦੋ ਘੁੱਟ ਕੀਤੀ ਨੀ। ਬਸਰੇ ਨੂੰ ਤੁਰ ਗਿਆ ਸਿੰਘ ਜੀ ਸਾਡੇ ਸਿਰ ਚੜ੍ਹ ਕੇ ਵੇ। ਤੇਰੀ ਸਤਾਈ ਕੋਲੇ ਹੋ ਗਈ ਮੈਂ ਸੜ ਕੇ ਵੇ। ਰੁੱਸ ਕੇ ਸੀ ਜਾਣਾ ਆਇਆ ਕਿਹੜੇ ਸੀ ਚਾਅ ਨੂੰ ਵੇ। ਮਾਣਾਂਗੇ ਮੌਜਾਂ ਨੌਕਰ ਭੇਜ ਦੇ ਭਰਾ ਨੂੰ ਵੇ। ਉਹ ਨਹੀਂਓ ਜਾਂਦਾ ਉਹਨੂੰ ਨਾਰ ਪਿਆਰੀ ਨੀ। ਜਾਊਂਗਾ ਮੈਂ ਹੀ ਜੀਹਨੇ ਮਨੋਂ ਵਿਸਾਰੀ ਨੀ। ਧੰਨਵਾਦ ਜੀ।